ਹੈਲੋ।
ਹਾਂ ਰਾਜੇ।
ਹਾਂਜੀ ਮੈਮ, ਉਹ ਮੈਂ ਕਹਿ ਰਹੀ ਸੀ ਮੈਮ, ਉਹ ਇਹ ਐਂ ਕਹਿੰਦੀ ਤੀ ਮੈਮ, ਉਹ 'ਚੋਂ ਵੱਧ ਲਵਾ ਦਿਓ ਪਲੀਜ਼।
ਠੀਕ ਹੋ ਰਾਜੇ?
ਉਹ ਦੋਹਿਆਂ 'ਚੋਂ ਮੈਮ ਮੈਂ ਦੇਖਿਆ ਤੀ ਸੱਤਰ ਸੱਤਰ ਦਾ ਪੇਪਰ ਸੀ ਹੈ ਨਾ, ਅਤੇ ਸੱਤਰ ਸੱਤਰ 'ਚੋਂ ਤਾਂ ਮੈਮ ਸੱਠ ਦਾ, ਫਿਰ ਤਾਂ ਇੱਕੀ ਬਾਈ ਨੇ ਮੈਮ, ਵੱਧ ਤਾਂ ਲਵਾ ਦਿਓ।
ਹੂੰ। ਸੱਠ ਦਾ ਰਾਜੇ। ਰਾਜੇ ਇੰਨਾ ਕੀ ਕਰਦੇ ਨੇ ਉਹ ਕਹਿਣ ਤੇ ਆਪਣੀ ਕਿਹੜਾ ਹੁਣ ਉਹਨਾਂ ਨਾਲ ਉਹ ਆ, ਉਹ ਤਾਂ ਮਾੜੀ ਮੋਟੀ ਜਾਣ ਪਛਾਣ ਆ। ਅਗਲਾ ਕਹਿ ਦੂਗਾ ਮੈਂ ਤਾਂ ਕਰਦਾ ਨੀ, ਫੇਰ ਕੀ ਪਹੁੰਚ ਫੜ ਲਾਂਗੇ।
ਇਹ ਵੀ ਗੱਲ ਸਹੀ ਹੈ। ਮੈਮ ਤੁਹਾਡਾ
ਹਨਾ, ਆਪਣਾ ਕਿਹੜਾ ਘਰ, ਆਪਣਾ ਕਿਹੜਾ ਘਰ ਦਾ ਕੰਮ ਆ ਨਾ।
ਸਹੀ ਗੱਲ ਹੈ। ਫਿਰ ਮੈਮ ਤੁਸੀਂ ਉਹਨਾਂ ਨਾਲ ਇੱਕ ਵਾਰ ਤਾਂ ਗੱਲ ਕਰ ਲਓ, ਮੈਂ ਵੱਧ ਵੀ ਦੇ ਦੂੰਗੀ ਵੀ ਜੇ ਉਹ ਪੇਪਰ 'ਚੋਂ ਕਰਾ ਦੇਣ।
ਹਮ, ਹਾਂ, ਮੈਂ ਤਾਂ ਘੱਟ ਤੇ ਕਹਿ ਰਹੀ ਸੀ ਉਹਨੂੰ ਛੇ, ਮੈਂ ਤਾਂ ਕਹਿ ਰਹੀ ਸੀ ਸਰ ਛੇ ਲਓ ਜੀ, ਅੱਠ ਨੀ।
ਹੂੰ ਹੂੰ।
ਕਹਿੰਦੇ ਮੈਡਮ ਰਿਸਕੀ ਕੰਮ ਹੁੰਦਾ।
ਫਿਰ ਇਹ ਤਾਂ ਰਿਸਕ ਤਾਂ ਹੈਗਾ। ਫਿਰ ਉਹ ਮੈਮ ਉਹਨਾਂ ਦਾ ਲਿਸਟ ਭੇਜਣੀ ਹੁੰਦੀ ਹੈ।
ਕਿਹਨਾਂ ਨੇ?
ਉਹਨਾਂ ਨੇ ਉਹ ਇੱਕ ਪੇਪਰ ਭੇਜਦੇ ਹੁੰਦੇ ਨੇ ਆਪਣੇ ਕਾਲਜ 'ਚ।
ਪੇਪਰ ਹਜੇ ਅੱਗੇ ਤੋਂ ਅੱਗੇ ਉਹ ਹੁੰਦੇ ਨੇ, ਉਹ ਚੈੱਕ ਕਰੂਗਾ।
ਹਾਂ।
ਅੱਗੇ ਜਿਹੜੀ ਡਿਪਾਰਟਮੈਂਟ ਦੀ ਉੱਥੇ ਨੈਨਸੀ ਮੈਡਮ ਆ, ਜਾਣਦੀ ਆ ਮੈਂ ਵੀ ਉਹਨੂੰ।
ਹਾਂ।
ਉਹ ਚੈੱਕ ਅੱਗੇ ਤੋਂ ਅੱਗੇ ਹੁੰਦੇ ਨੇ ਨਾ, ਫੇਰ ਅਪਲੋਡ, ਫੇਰ ਕਿਤੇ ਉਹ ਤੇ ਡਾਊਨਲੋਡ ਹੋ ਕੇ ਫੇਰ ਲਿਸਟ ਤੇ ਚੜ।
ਫਿਰ ਮੈਮ ਜੇ ਮੰਨ ਲਓ ਵੀ ਉਹਨੇ ਮਤਲਬ ਅੱਗੇ ਹੁਣ ਮੰਨ ਲਓ ਉਹਨੇ ਮੇਰੇ ਨੰਬਰ ਲਾ ਕੇ ਤੁਹਾਡੇ ਕਹੇ ਤੋਂ ਤੋਰਤੇ, ਠੀਕ ਹੈ, ਉਹ ਤੋਂ ਬਾਅਦ ਜਿਹੜੇ ਅਗਲੇ ਨੈਂਸੀ ਮੈਡਮ ਕੋਲ ਹੋਣਗੇ, ਕੀ ਪਤਾ ਉਹ ਘਟਾ ਦੇ ਫਿਰ ਨੰਬਰ।
ਨਹੀਂ ਰਾਜੇ, ਐ ਨਹੀਂ ਕੱਢਦੇ ਹੁੰਦੇ। ਉਹ ਤਾਂ ਇੱਕ ਅਪਲੋਡ, ਉਹ ਤਾਂ ਸਕੈਨ ਕਰਕੇ ਨਾ ਇੱਕ ਚੈਕਿੰਗ ਕਰਦੇ ਹੁੰਦੇ ਨੇ ਵੀ ਕਿੰਨਾ ਕੁ ਇੰਨਾ ਉਹ ਉਹ ਚ ਨਹੀਂ ਜਾਂਦੇ ਹੁੰਦੇ ਉਹ।
ਡੀਪ 'ਚ।
ਹਾਂ, ਇੰਨਾ ਡੀਪ ਚ ਉਹ ਬਸ ਸ਼ੀਟਾਂ ਹੀ ਦਾ ਵੀ ਹਾਂ ਲਿਖਿਆ ਹੋਇਆ। ਹੁਣ ਜੇ ਮੈਂ ਸੋਚਾਂ ਵੀ ਜਿਹਦੇ ਨੌ ਨੇ ਉਹਨੂੰ ਮੈਂ ਪਾਸ ਕਰਦਾ, ਫਿਰ ਤਾਂ ਉਹ ਵੀ ਫਸੂਗਾ ਅਗਲਾ, ਜਦੋਂ ਉਹ 'ਚ ਕੁਛ ਲਿਖਿਆ ਹੀ ਨਹੀਂ ਹੋਇਆ।
ਹੂੰ।
ਇਹ ਚੀਜ਼ ਹੁੰਦੀ ਆ। ਹੁਣ ਤੇਰੀਆਂ ਸ਼ੀਟਾਂ ਤਾਂ ਭਰੀਆਂ ਹੋਈਆਂ ਨੇ ਨਾ, ਇੰਨਾ ਡੀਪਲੀ ਚ ਥੋੜੀ ਜਾਣਗੇ ਉਹ, ਜਿਵੇਂ ਤੂੰ ਕਹਿ ਰਹੀ ਹੈ ਵੀ ਇੰਨੀਆਂ ਸ਼ੀਟਾਂ ਭਰ ਕੇ ਆਈ ਤੀ।
ਫਿਰ ਸ਼ੀਟਾਂ ਇੰਨੀਆਂ ਭਰੀਆਂ ਹੋਈਆਂ ਨੇ ਮੈਮ, ਫਿਰ ਵੀ ਨੰਬਰ ਬਹੁਤ ਘੱਟ।
ਹੋਰ ਕੀ ਕਰਾਂ ਫਿਰ ਰਾਜੇ?
ਉਹ ਤਾਂ ਔਖਾ ਹੀ ਕੰਮ ਹੈ ਮੇਰਾ ਹੈ ਨਾ।
ਹੋਰ।
ਫਿਰ ਮੈਮ ਕੀ ਇਹਦਾ ਹੋਰ ਕੋਈ ਮਤਲਬ ਮੈਂ
ਮੈਂ ਤਾਂ ਛੇ ਕਹਿ ਰਹੀ ਹਾਂ ਰਾਜੇ ਉਹਨੂੰ, ਮੈਂ ਕਿਹਾ ਵੀ ਚੱਲ ਤੇਰਾ ਦੋ ਬਚ ਗਏ, ਛੇ ਚ ਕੰਮ ਚੱਲ ਜੇ।
ਹਾਂ। ਹੂੰ, ਛੇ 'ਚ ਵੀ ਮੈਮ ਫਿਰ ਜੇ ਮੈਂ ਤਾਂ ਵੱਧ ਵੀ ਦੇ ਦੂੰ, ਤੁਸੀਂ ਕਹਿ ਕਰ ਲਓ ਗੱਲ, ਕੋਈ ਗੱਲ ਨਹੀਂ।
ਹਾਂ। ਚੱਲ ਮੈਂ ਦੇਖਦੀ।
ਤੁਸੀਂ ਮੇਰੀ ਗੱਲ ਸੁਣੋ, ਆਪ ਹੀ ਦੇਖੋ ਤੁਸੀਂ ਹੁਣ ਮੈਨੂੰ ਇੱਕੀ ਬਾਈ ਨੰਬਰ ਲਾਏ ਨੇ ਤੁਹਾਨੂੰ ਲਵਾਏ ਨੇ ਉਹਨਾਂ ਤੋਂ, ਠੀਕ ਹੈ, ਮੇਰੇ ਇੱਕੀ ਬਾਈ 'ਤੇ ਮੇਰਾ ਬਣਦਾ ਕੀ ਹੈ, ਤੁਸੀਂ ਆਪ ਹੀ ਦੇਖੋ।
ਹਾਂ। ਹੂੰ ਹੂੰ। ਹਾਂ, ਉਹ ਤਾਂ ਹੈਗਾ ਰਾਜੇ।
ਇੱਕੀ ਬਾਈ 'ਤੇ ਤਾਂ ਮੈਂ ਪਾਸ ਫੇਰ ਵੀ ਨਹੀਂ ਹੋਣੀ।
ਨਾ ਪਾਸ ਤਾਂ ਰਾਜੇ ਇੱਕੀ ਵਾਲਾ, ਉਹ ਤਾਂ ਇਹ ਵੀਹ ਵਾਲਾ ਪਾਸ ਬਣਦਾ।
ਫਿਰ ਫਿਰ ਹੁਣ ਸਤਾਰਾਂ ਤੋਂ ਇੱਕੀ ਬਾਈ ਤੇਈ ਚੌਵੀ ਤੱਕ ਕਰਾਏ ਦੋ, ਇੰਨੇ ਘੱਟ ਨਾ ਕਰਾਓ, ਗੱਲ ਕਰ ਲਓ, ਦਸ 'ਚ ਕਰ ਲੈਨੇ ਆਪਾਂ।
ਰਾਜੇ ਮੰਨਦੇ ਨੀ ਨਾ ਮੇਰੇ ਕਰਾਉਣ ਨੂੰ, ਮੇਰੇ ਕਿਹੜਾ ਉੱਥੇ ਪੈਟਰੋਲ ਮੱਚਦਾ, ਮੈਂ ਤਾਂ ਕਹਿ ਤੀਹ ਲਾ ਦੋ।
ਹਾਂ, ਫਿਰ ਤਾਂ ਗੱਲ ਹੂੰ।
ਗੱਲ ਤਾਂ ਉਹੀ ਹੈ ਨਾ। ਮੇਰਾ ਕਿਹੜਾ ਕੁਛ ਖਾ ਸਕਦਾ, ਮੈਂ ਤਾਂ ਇੱਕ ਫੋਨ ਹੀ ਕਰਨਾ।
ਕਰ ਲਓ ਮੈਮ, ਜੇ ਤਾਂ ਬਣਦਾ ਤੁਸੀਂ ਮੈਨੂੰ ਨੰਬਰ ਭੇਜ ਦਿਓ ਸ਼ਾਮ ਨੂੰ। ਅਤੇ
ਹਾਂ, ਮੈਂ ਤਾਂ ਕਹਿਣਗੇ ਕਹਿੰਦੀ ਆ ਮੈਡਮ, ਮੈਂ ਤਾਂ ਕਹਿ ਰਹੀ ਸੀ ਹੁਣ ਸਰ ਨੂੰ, ਮੈਂ ਉੱਥੇ ਗੱਲ ਕਰੀ ਸੀ।
ਹੂੰ।
ਮੈਂ ਕਿਹਾ ਸਰ ਛੇ ਚ ਕਰ ਲਓ ਜੀ।
ਹੂੰ।
ਮੈਂ ਕਿਹਾ ਠੀਕ ਜੀ, ਫਿਰ ਬਾਅਦ ਦੀ ਕੁੜੀ ਆ ਹੋਰ ਮੈਂ ਹੁਣ ਫਿਰ ਹੋਰ ਕੀ ਕਹਾਂ।
ਉਹ ਕੁਝ ਕਹਿ ਵੀ ਨੀ ਸਕਦੇ ਨਾ।
ਸਹੀ ਗੱਲ ਹੈ ਇਹ ਤਾਂ।
ਕਹਿੰਦੇ ਔਖਾ ਮੈਡਮ, ਫਿਰ ਹੁਣ ਉਹ ਗਾਹਾਂ ਬੈਸ ਵੀ ਨੀ ਸਕਦੇ ਹੈਗੇ, ਅਗਲਾ ਕਹੂਗਾ ਵੀ ਮੈਂ ਤਾਂ ਨਾ।
ਚਲ ਹਮ, ਕੋਈ ਗੱਲ ਨੀ ਮੈਮ, ਮੈਂ ਅੱਠ ਹੀ ਦੇ ਦੂੰਗੀ, ਤੁਸੀਂ ਉਹ ਨਾ ਟੈਨਸ਼ਨ ਮੰਨੋ।
ਹਨਾ, ਜੇ ਹੁਣ ਆਪਾਂ ਵੈਸੇ
ਪਰ ਜੇ ਉਹ ਮੇਰਾ ਵੱਧ ਲਵਾ ਸਕਦਾ ਤਾਂ ਵੱਧ ਜਿੱਥੋਂ ਵੀ ਤੁਸੀਂ ਕਰਾ ਸਕਦੇ ਹੋ, ਵੱਧ ਕਰਾ ਦਿਓ।
ਲਾ ਤੂੰ ਆਹ ਕੱਢ, ਅਗਲੀ ਵਾਰੀ ਦੇਖੋ ਫਿਰ ਮੈਂ ਹੀ ਲਿਆ ਕਰੂੰ ਤੁਹਾਡੇ ਪੇਪਰ, ਮੈਨੂੰ ਦੇ ਦਿਆ ਕਰੀ ਵੱਧ।
ਠੀਕ ਹੈ ਜੀ।
ਠੀਕ ਆ।
ਠੀਕ ਹੈ ਜੀ।
ਹਮ ਮੈਨੂੰ ਇੱਕ ਪੇਪਰ ਦਾ ਅੱਠ ਦੇ ਦਿਆ ਕਰੀ, ਪੰਜਾਹ ਲਾ ਦਿਆ ਕਰੂੰ ਮੈਂ, ਸੱਠ ਚ ਸੱਠ ਲਾ ਦਿਆ ਕਰੂੰ ਤੇਰੇ।
ਜ਼ਰੂਰ। ਠੀਕ ਹੈ ਜੀ।
ਘਰੇ ਬਹਿ ਕੇ ਪੇਪਰ ਕਰ ਦਿਆ ਕਰੀ ਮੇਰੇ।
ਅੱਛਾ, ਫਿਰ ਤਾਂ ਜਮੀ ਔਖਾ, ਫਿਰ ਤੁਸੀਂ ਇਸ ਵਾਰੀ ਪੇਪਰ ਲੈ ਲੈਂਦੇ।
ਹਾਂ, ਮੈਂ ਹਜੇ ਪਹਿਲੇ ਸਾਲ ਕਰਕੇ ਨਾ ਰਿਸਕ ਨਾਲ ਕਰਕੇ ਲਿਆ ਨੀ, ਹਾਲੇ ਟਾਈਮ ਨੀ ਨਾ ਕੁਛ ਹੋਇਆ ਇੱਥੇ ਹਨਾ।
ਹਾਂ ਜੀ। ਬਾਕੀ ਚਲੋ ਇੰਨੀ ਗਰਮੀ ਕਰਕੇ ਆਪਾਂ ਨੇ ਕਾਹਤੋਂ ਉਹ ਕਰਨਾ।
ਗਰਮੀ ਗਰਮੀ ਨਾਲ ਅਗਲੇ ਜਦ ਹੋਣਗੇ ਉਦੋਂ ਲੈ ਲਊ ਮੈਂ ਤਾਂ, ਹਾਲੇ ਆਇਆ ਸੀ ਨਾ ਸਾਲ ਦਾ ਨੀ ਹੋਇਆ ਹੈਗਾ ਵੀ ਕੀ ਫਾਇਦਾ ਨਾ ਰਿਸਕ ਜਿਹਾ ਲੈ ਕੇ।
ਹੂੰ।
ਹੁਣ ਸਾਰਾ ਫੇਰ ਜਿੱਥੇ ਲੱਗ ਜਾਂਦੇ ਆ ਫਿਰ ਹੌਲੀ ਹੌਲੀ ਹਿਸਾਬ ਆ ਜਾਂਦਾ, ਹੁਣ ਸਾਰਾ ਹਿਸਾਬ ਆ ਗਿਆ ਹਨਾ ਕਿਵੇਂ ਦਾ ਪ੍ਰੋਸੈਸ ਆ।
ਹੂੰ। ਹਾਂਜੀ।
ਫਿਰ ਉਹ ਹਿਸਾਬ ਨਾਲ ਕੰਮ ਚੱਲ ਜਾਂਦਾ। ਪਹਿਲਾਂ ਪਹਿਲਾਂ ਆਪਾਂ ਕੋਈ ਘਰ ਦਾ ਕੰਮ ਉਹ ਵੀ ਆ, ਕਿੰਨਾ ਔਖਾ ਰਿਸਕ ਲੈਂਦੇ ਆ ਵੀ ਕੀ ਪਤਾ ਨੀ।
ਹੂੰ। ਹਾਂਜੀ। ਹਾਂਜੀ, ਉਹ ਤਾਂ ਹੈਗਾ। ਮੈਮ ਦੇਖ ਲਓ ਜੇ ਬਣਦਾ ਹਨਾ, ਮੈਨੂੰ ਤਾਂ ਐ ਲੱਗਦਾ ਮੈਂ ਇੱਕੀ ਬਾਈ ਤੇ ਤਾਂ ਜਮੀ ਜਾਊਂਗੀ, ਫਿਰ ਅਸੈਸਮੈਂਟ ਵੀ ਇੰਨੀ ਚੰਗੀ ਨਹੀਂ ਲੱਗੀ ਹੋਣੀ।
ਉਹਦੇ ਕਰਕੇ ਮੈਂ ਦੇਖਦੀ ਹਾਂ ਕਿੰਨੀ ਆ ਰਾਜੇ ਤੇਰੀ, ਹੁਣੇ ਦੇਖਦੀ ਹਾਂ।
ਅਸੈਸਮੈਂਟ ਹੁਣੀ ਦੇਖ ਕੇ ਦੱਸੋ ਜੀ।
ਦੇਖਦੀ ਹਾਂ। ਕਿੰਨਾ ਰੋਲ ਨੰਬਰ ਆ ਕਲਾਸ ਤੇਰਾ?
ਏਟੀ ਫਾਈਵ ਹੈ ਮੈਮ।